ਜਿਹੜਾ ਆਪਣੇ ਰਿਸ਼ਤੇਦਾਰਾ ਕੋਤੇ ਉਹ ਕਹਿੰਦੇ ਵੀ ਹਾਨੂੰ ਕੋ ਮਿਸਤਰੀ ਨਹੀਂ ਲੱਭਣ ਰਿਹਾ ਜੀ ਆਈ ਆਪਣੀ ਸਾਤ ਤੇ ਜਹਾਜ ਲਵਾਉਣਾ ਜੀ ਤੇ ਮੇਰੇ ਦਿਮਾਗ ਤੇ ਆਈ ਤੇ ਆਪਣਾ ਮਿੱਤਰ ਹੈਗਾ ਫੋਨ ਕਰਕੇ ਵਿਖ ਲੈਣੇ ਆ ਜੀ ਇਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਹਾਂ ਕਰ ਦਿੱਤੀ ਤੇ ਤੁਸੀਂ ਆਰਡਰ ਕਰੋ ਕੋਈ ਗੱਲ ਨਹੀਂ ਵਧੀਆ ਚੀਜ਼ ਬਣਾ ਕੇ ਦੇਵਾਂਗੇ ਤੇ ਵਧੀਆ ਚੀਜ਼ ਬਣਾਈਆਂ ਅੱਗੋਂ ਸੋਭਾ ਮਿਲਦੀ ਭਾਜੀ ਬਟਾਲੇ ਆਪਣੇ ਦਾ ਆਪਣੇ ਬਟਾਲੇ ਦਾ ਨਾਮ ਰੋਸ਼ਨ ਕਰਤਾ ਭਾਜੀ ਉਹਨਾਂ ਨੇ ਦੂਰ ਦੂਰ ਤੱਕ ਲੋਕੀ ਵੇਖਣ ਆਉਂਦੇ ਆ ਸੈਲਫੀ ਆ ਕੇ ਚਾਉਂਦੇ ਆ ਜੀ ਤੇ ਵਧੀਆ ਲੱਗ ਰਿਹਾ ਮਾਣ ਮਹਿਸੂਸ ਹੋ ਰਿਹਾ ਭਾਜੀ ਸੋ ਲੱਗਦਾ ਨੇ ਕਿ ਤੁਹਾਡੇ ਕਰਕੇ ਅੱਜ ਫਿਰ ਵੀਰ ਦਾ ਵੀ ਨਾਮ ਹੋ ਗਿਆ ਕਿੰਨਾ ਕਿਤੇ ਹਾਂਜੀ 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 ਉਹ ਚਲੋ ਮਹਾਰਾਜ ਕਰਨ ਵਾਲਾ ਅਸੀਂ ਕੌਣ ਭਾਜੀ ਹਾਂਜੀ ਭਾਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ 30 ਸਾਲ ਮੇਰੀ ਉਮਰ ਹੈਗੀ ਆ ਜੀ 12 ਸਾਲ ਹੋ ਗਏ ਮਨੇ ਇਹ ਕੰਮ ਕਰਦੇ ਲੋਹੇ ਦਾ ਕੰਮ ਜੀ ਤੇ ਅਸੀਂ ਗਰਦਾਖਪੁਰ ਤੋਂ ਆਰਡਰ ਮਿਲਿਆ ਮੇਰੇ ਦੋਸਤ ਦੇ ਹੀ ਉਹਨਾਂ ਨੇ ਮੈਨੂੰ ਆਰਡਰ ਦਵਾਇਆ ਤੇ ਇਟਲੀ ਦੇ ਜਹਾਜ ਦਾ ਮਾਡਲ ਹੈ ਉਹ ਕਹਿੰਦੇ ਇਦਾਂ ਦੀ ਸੇਮ ਚੀਜ਼ ਚਾਹੀਦੀ ਐ ਨੂੰ ਤੇ ਅਸੀਂ ਉਹ ਹੀ ਚੀਜ਼ ਉਹਨਾਂ ਨੂੰ ਤਿਆਰ ਕਰਤੀ। ਕਿੰਨਾ ਖਰਚਾ ਆ ਗਿਆ। ਖਰਚਾ ਭਾਜੀ ਹੁਣ ਤਾਂ 2.5 ਲੱਖ ਰੁਪਏ ਦਾ ਖਰਚਾ ਆ ਚੁੱਕਿਆ। ਬਾਕੀ ਅੱਗੇ ਜੋ ਵੀ ਬਣਦਾ ਸਰਦਾ ਉਹ ਲਾਵਾਂਗੇ ਤੇ ਉਹ ਕਹਿੰਦੇ ਤੁਹਾਡੀ ਮਿਹਨਤ ਵੀ ਤੁਹਾਨੂੰ ਮਿਲੇਗੀ ਤੇ ਕੰਮ ਕਰੋ। ਕਿੰਨਾ ਕੁ ਟਾਈਮ ਲੱਗ ਗਿਆ? ਟਾਈਮ ਭਾਜੀ 1 ਤੋਂ 1.5 ਮਹੀਨੇ ਦਾ ਲੱਗ ਚੁੱਕਿਆ ਹੁਣ ਤੱਕ। ਉਹ ਤਾਂ ਤਿਆਰ ਹੋ ਗਿਆ ਵੀ। ਪੂਰਾ ਤਿਆਰ ਹੋਣ ਵਾਲਾ 1 ਹਫ਼ਤੇ ਦਾ ਕੰਮ ਬਾਕੀ ਐ ਤੇ ਬਾਕੀ ਬਸ ਹਫ਼ਤੇ ਤੱਕ ਸਾਡੀ ਪੂਰੀ ਚੈਰੀ ਹੋ ਜਾਣਾ। ਸੋ ਕਿਤੋਂ ਜਾਜ ਬਣਿਆ ਤੇ ਕਿੱਥੇ ਜਾ ਕੇ ਲੱਗਣਾ ਤੇ ਭਾਜੀ ਹਜਾਤਨਗਰ ਪਿੰਡਾ ਗਦਾਸਪੁਰ ਜ਼ਿਲ੍ਹੇ ਵਿੱਚ ਉਹਨਾਂ ਨੇ ਸਾਨੂੰ ਮੈਸੇਜ ਕੀਤਾ ਸੀ ਵੀ ਐਡਾ ਮਾਡਲ ਬਣਾ ਕੇ ਦੇਣਾ ਤੁਸੀਂ ਤੇ ਬਟਾਲੇ ਤੋਂ ਤਿਆਰ ਹੋਇਆ ਉੱਥੇ ਗਦਾਸਪੁਰ ਹਜਾਤ ਨਾਲ ਜਾ ਕੇ ਲੈਣ ਦੇ ਉਹ ਕਿੰਨੇ ਕੁ ਲੋਕ ਪਰ ਖੜ ਖੜ ਕੇ ਸੈਲਫੀਆਂ ਕਰਾਉਂਦੇ ਨੇ ਫੋਟੋਆਂ ਕਰਾਉਂਦੇ ਕਾਫੀ ਲੋਕ ਹੈ ਭਾਜੀ ਇਹ ਸ਼ਾਮਾਂ ਦਾ ਟਾਈਮ ਹੈ ਹੋਰ ਕਾਫੀ ਲੋਕ ਇੱਥੇ ਹੋਣਗੇ ਤੇ ਸੈਲਫੀਆਂ ਵੀ ਲੈ ਕੇ ਜਾਣਗੇ ਬਾਕੀ ਦੇਖ ਕੇ ਵੀ ਜਾਣਗੇ ਬਾਕੀ ਬਕਾਇਦਾ ਮੋਬਾਈਲ ਨੰਬਰ ਵੀ ਲੈ ਕੇ ਜਾਂਦੇ ਨੇ ਇਹ ਸਾਡੀ ਸ਼ੋਪ ਹੈਗੀ ਐ ਤੇ ਲੋ ਵੀ ਹੁੰਦਾ ਵਾ ਕਹਿੰਦਾ ਆਪਣਾ ਨੰਬਰ ਦੋ ਅਸੀਂ ਵੀ ਆਰਡਰ ਤੁਹਾਨੂੰ ਦੇਣਾ ਉਹ ਫਿਰ ਰਿਸ਼ਤੇਦਾਰਾਂ ਚ ਕਿੱਡਾ ਤੁਸੀਂ ਵੀ ਲੈ ਆ ਲੋਕ ਆ ਤੇ ਰਿਸ਼ਤੇਦਾਰ ਪਰ ਵਧਾਈਆਂ ਉਹ ਤੁਹਿਆਂ ਦਿੰਦੇ ਨੇ ਹਾਂਜੀ ਭਾਜੀ ਉਹਨਾਂ ਦੇ ਬਹੁਤ ਫੋਨ ਆਉਂਦੇ ਰਿਸ਼ਤੇਦਾਰਾਂ ਦੇ ਨਾਂ ਆ ਗਏ ਜੋ ਭੂਆ ਦੇ ਕੋਈ ਪਹਣਾ ਦੇ ਸਾਰੇ ਵਧਾਈਆਂ ਦੇਣ ਦੇ ਆ ਵੀ ਸਾਡਾ ਭਰਾ ਚਲੋ ਥੋੜਾ ਬਹੁਤ ਮਾਇਰਲ ਹੋ ਰਿਹਾ ਹੈ ਉਹ ਪਰਮਾਤਮਾ ਦੀ ਕਿਰਪਾ ਜੀ ਉਹ ਕੀ ਮੈਸੇਜ ਦੇਣਾ ਚਾਹਦੇ ਲੋਕਾਂ ਨੂੰ ਲੋਕਾਂ ਨੂੰ ਇਹ ਮੈਸੇਜ ਹੈ ਜੀ ਕੰਮ ਕਰੋ ਤਰੱਕੀ ਕਰੋ ਆਪਣੇ ਦੇਸ਼ ਚ ਰਹੋ ਜੋ ਵੀ ਤੁਹਾਡੇ ਅੰਦਰ ਬੰਦਾ ਉਹਦੀ ਜਿੰਮੇ ਉਹਦਾ ਦੀ ਮਿਹਨਤ ਕਰੋ ਆ ਬਟਾਲੇ ਵਿੱਚ ਇਹਨੇ ਜਹਾਜ ਮੁੰਡੇ ਕੀਤਾ ਪਹਿਲੀ ਆ ਤਿਆਰ ਤੇ ਇਸ ਕਰਕੇ ਜਿਨੇ ਹੋਰ ਆਰਡਰ ਤੇ ਤਿਆਰ ਹੋਏ ਕਰੇਗਾ ਇਹ ਵੇਰ ਉਹ ਖਬਰ ਜਦੋਂ ਉਹ ਅਜਾ ਦੀ ਫੋਟੋ ਦੇ ਲੈ ਤਿਆਰ ਕੀਤਾ ਉਹਦਾ ਦੀ ਜੀ ਤਿਆਰ ਕਰ ਸੋ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰਦਾ ਬੜੀ ਹਾਂ ਜੀ ਹਾਂ ਜੀ ਹਾਂ ਜੀ ਬਟਾਲੇ ਦਾ ਇਹ ਜਹਾਜ ਨੇ ਜਣਾ ਜੇ ਗਰਦਾਸਪੁਰ ਤੇ ਲੱਗੇ ਉੱਥੇ ਲੱਗਣਾ ਜਾਗੇ ਤੇ ਇਹ ਜਦੋਂ ਪਹਿਲੀ ਅਰਜਾਇਸ਼ ਕੀਤਾ ਲੋਹੇ ਦਾ ਕੰਮ ਲੈ ਬਾੜਾ ਪਾਇਆ ਤੇ ਹੁਣ ਇਹਦੇ ਪਾਸੇ ਭਾਈ ਜਾ ਚਾਰ ਕਰਨਾ ਪੈਰੇ ਜੀ ਜੀ ਜੀ